ਅੱਜ ਸਸਰਾਲੀ ਮੰਧ ਦੇ ਉੱਤੇ ਸਾਡੇ ਮੰਤਰੀ ਬਰਿੰਦਰ ਗੋਇਲ ਜੀ ਜਿਨ੍ਹਾਂ ਦਾ ਡਿਪਾਰਟਮੈਂਟ ਹੈ ਪਹਿਲੇ ਦਿਨ ਤੋਂ ਹੀ ਸਾਰ ਪੀੜਤ ਇਲਾਕਿਆਂ ਦੇ ਵਿੱਚ ਕੱਲੇ-ਕੱਲੇ ਪਿੰਡ ਦੇ ਵਿੱਚ ਪਹੁੰਚ ਕੇ ਨਾਲ ਜਿੱਥੇ ਹੈਲਪ ਕਰ ਰਹੇ ਨੇ ਸੋ ਸਾਡੇ ਵੱਲੋਂ ਸਾਡੇ ਹਲਕੇ ਵੱਲੋਂ ਅਸੀਂ ਖੁਦ ਬੇਨਤੀ ਲਗਾਈ ਸੀ ਕਿ ਸਾਡੀ ਜਿਹੜੀ ਤੁਸੀਂ ਰੁੜ ਗਈ ਬਹੁਤ 3-400 ਏਕੜ ਜ਼ਮੀਨ ਰੁੜ ਗਈ ਸੋ ਆ ਕੇ ਦਾ ਥੋੜਾ ਹੱਲ ਕਰਾਇਆ ਜਾਵੇ ਕਿਉਂਕਿ ਪਾਣੀ ਦਾ ਬਹਾਅ ਸਿੱਧਾ ਹੀ ਸਾਡੇ ਹਲਕੇ ਵੱਲੋਂ ਤੇਜ਼ ਹੋ ਰਿਹਾ ਸੋ ਮੰਤਰੀ ਸਾਹਿਬ ਪਹੁੰਚੇ ਮੰਤਰੀ ਸਾਹਿਬ ਨੇ ਨਾਲ ਅਫਸਰ ਸਹਿਬਾਨਾਂ ਨੂੰ ਨਾਲ ਲੈ ਕੇ ਆਏ ਨੇ ਪਹਿਲਾਂ ਹੀ ਇਹਨਾਂ ਵੱਲੋਂ ਇਹਨਾਂ ਨੂੰ ਬੇਨਤੀ ਲਾਈ ਸੀ ਤੇ ਇਹਨਾਂ ਨੇ ਇੱਕ ਮਸ਼ੀਨ ਜਿਹੜੀ ਦਰਿਆ ਦੇ ਵਿੱਚ ਤੈਰਨ ਵਾਲੀ ਭੇਜਤੀ ਸੀ ਪਰ ਹੁਣ ਪੋਕਲੈਨਾਂ ਤੋਂ ਬਿਨਾ ਉਹ ਵਹਾਉ ਉਹ ਨਹੀਂ ਹੋਣਾ ਸੋ ਜਿਹ ਮੰਤਰੀ ਸਾਹਿਬ ਨੇ ਪ੍ਰਸ਼ਾਸਨ ਨੂੰ ਅਫਸਰ ਸਹਿਬਾਨਾਂ ਨੂੰ ਹੁਕਮ ਦਿੱਤੇ ਆ ਕਿ ਜਿਹੜੀਆਂ ਹੋਰ ਪੋਕਲੈਨਾਂ ਲਾ ਕੇ ਜਿਹੜਾ ਦਰਿਆ ਦਾ ਵਹਾਉ ਆ ਕਿ ਦੋਨੇ ਪਾਸੇ ਤੁਸੀਂ ਨੂੰ ਮਾਰਨਾ ਪਵੇ ਦਰਿਆ ਦਾ ਵਹਾਉ ਸੈਂਟਰ 'ਚ ਚੱਲੇ ਸੋ ਬਹੁਤ ਜਲਦੀ ਇਹ ਮਸ਼ੀਨਾਵਾਲਿਆਂ ਨੂੰ ਹੁਕਮ ਦਿੱਤਾ ਮਸ਼ੀਨਾ ਲੱਗ ਜਾਣਗੀਆਂ ਜਿਹੜਾ ਦਰਿਆ ਦਾ ਵਹਾਅ ਸਾਡੇ ਪਿੰਡਾਂ ਦਾ ਸਸਰਾਲੀ ਵਾਲੇ ਸੈਕਟਰ ਤੇ ਪਿੰਡਾਂ ਦਾ ਨੁਕਸਾਨ ਹੋ ਰਿਹਾ ਕਾਫੀ ਜ਼ਮੀਨਾਂ ਰੁੜ ਗਈਆਂ ਸੋ ਇਹ ਹੋਰ ਨੁਕਸਾਨ ਨਾ ਹੋਵੇ ਸੋ ਅਸੀਂ ਅੱਜ ਮੰਤਰੀ ਸਾਹਿਬ ਧੰਨਵਾਦੀਆਂ ਕਿ ਪਹੁੰਚ ਕੇ ਅਫਸਰ ਸਹਿਬਾਨਾਂ ਨੇ ਰੂਟੀਆਂ ਲਗਾਈਆਂ ਗਈਆਂ ਤੇ ਆਸ ਹੈ ਕਿ ਜਲਦੀ ਇਹ ਸਾਰਾ ਜਿਹੜਾ ਪਾਣੀ ਦਾ ਵਹਾਅ ਇੱਧਰ ਨੂੰ ਆ ਰਿਹਾ ਇਹ ਦੂਸਰੀ ਛੱਟ ਜਾਊਗਾ। ਬਾਕੀ ਮੰਤਰੀ ਸਾਹਿਬ ਡਿਟੇਲ ਚ ਦੱਸੋਗੇ। ਬਸੋ। ਅੱਛਾ ਅੱਛਾ ਅੱਛਾ। ਸਸਰਾਲੀ ਬੰਨ ਦੇ ਉੱਤੇ ਜਿੱਥੇ ਵੱਡਾ ਖਤਰਾ ਬਣਿਆ ਹੋਇਆ ਇਹਨਾਂ ਪਿੰਡਾਂ ਨੂੰ ਉੱਥੇ ਅੱਜ ਅਸੀਂ ਸਾਰੇ ਸਾਡੇ ਅਧਿਕਾਰੀ ਸਹਿਬਾਨ ਤੇ ਸਾਡੇ ਮਾਨਯੋਗ ਮੰਤਰੀ ਹਰਦੀਪ ਸਿੰਘ ਮੁੰਡਿਆ ਜੀ ਤੇ ਪਾਰਟੀ ਦੇ ਹੋਰ ਵੀ ਸਾਰੇ ਆਗੂ ਸਹਿਬਾਨ ਇੱਥੇ ਆਏ ਆ ਤੇ ਇੱਥੇ ਆ ਕੇ ਜੋ ਦੇਖਿਆ ਹੈ ਸਥਿਤੀ ਜੋ ਬਣੀ ਹੋਈ ਹੈ ਸਾਰੇ ਨਗ ਪਿੰਡਾਂ ਵਾਲਿਆਂ ਨੇ ਬੜੀ ਮਿਹਨਤ ਵੀ ਕੀਤੀ ਹੈ ਕਿ ਦਰਿਆ ਦਾ ਜੋ ਅਸਲੀ ਰਸਤਾ ਸੀ ਧੂਸੀ ਬੰ ਬਹੁਤ ਮਜ਼ਬੂਤੀ ਦੇ ਨਾਲ ਬੰਨਿਆ ਵੀ ਹੋਇਆ ᱛੀ ਪਰ ਜਦੋਂ ਦਰਿਆ ਦਾ ਅਸਲ ਰਸਤਾ ਜਿਹੜਾ ਉਹ ਦਰਿਆ ਨੇ ਰਸਤਾ ਬਦਲ ਲਿਆ ਤਾਂ ਫਿਰ ਬੰਨ ਉੱਥੇ ਕੁਝ ਨਹੀਂ ਕਰ ਸਕਦੇ ਸੋ ਦਰਿਆ ਨੇ ਪੂਰੀ ਤੇਜ਼ੀ ਨਾਲ ਰਸਤਾ ਬਦਲ ਲਿਆ ਵਿਚਾਲੇ ਸਿਲਟ ਦਰਿਆ ਵੱਲੋਂ ਹੀ ਛੜਤੀ ਤੇ ਉਸ ਰਸਤਾ ਬਦਲਣ ਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਹੈ ਜ਼ਮੀਨਾਂ ਖੁਰ ਵੀ ਗਈਆਂ ਨੇ ਤੇ ਹੁਣ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿਉਂਕਿ ਹੋਰ ਕੋਈ ਬਦਲ ਨਹੀਂ ਤੁਸੀ ਬੰਨ ਦਰਿਆ ਦੇ ਵਿਚਾਲੇ ਪਾਣੀ ਨੂੰ ਰੋਕ ਸਕਦੇ ਆ ਪਰ ਜੇ ਦਰਿਆ ਹੀ ਰਸਤਾ ਬਦਲ ਲੇ ਤਾਂ ਤੁਸੀਂ ਬੰਨ ਉੱਥੇ ਕੁਝ ਨਹੀਂ ਕਰ ਸਕਦੇ ਸੋ ਇਹ ਕੋਸ਼ਿਸ਼ ਕੀਤੀ ਜਾ ਰਹੀ ਆ ਪੋਕਲੈਨ ਮਸ਼ੀਨਾਂ ਇਸ ਤਰ੍ਹਾਂ ਦੀਆਂ ਮੰਗਾਈਆਂ ਗਈਆਂ ਨੇ ਵੀ ਜਿਹੜੀਆਂ ਦਰਿਆ ਦੇ ਵਿੱਚ ਤੈਰ ਵੀ ਸਕਦੀਆਂ ਨੇ ਸੋ ਉਹ ਪੋਕਲੈਨਾਂ ਲਾ ਕੇ ਵਿਚਾਲੋਂ ਸਿਲਟ ਹਟਾ ਕੇ ਕਿ ਪਾਣੀ ਜਿਹੜਾ ਪੁਰਾਣੇ ਰਸਤੇ ਤੇ ਚੱਲੇ ਉਹਦੇ ਲਈ ਡਿਊਟੀਆਂ ਲਾਈਆਂ ਨੇ ਬਾਕੀ ਪਿੰਡ ਨਿਵਾਸੀਆਂ ਨੇ ਹਲਕਾ ਨਿਵਾਸੀਆਂ ਨੇ ਦੱਸਿਆ ਹੈ ਕਿ ਪਿਛਲੇ ਪਾਸਿਓਂ ਦੂਸਰੇ ਪਿੰਡ ਦੇ ਰਾਹੀਂ ਜਾਦੇ ਮਸ਼ੀਨਾਂ ਆ ਸਕਦੀਆਂ ਨੇ ਸੋ ਉਹ ਅਧਿਕਾਰੀਆਂ ਨੂੰ ਹਦਾਇਤ ਕਰ ਦਿੱਤੀ ਗਈ ਹੈ ਸੋ ਅਸੀਂ ਛੇਤੀ ਇਹ ਰਸਤਾ ਪ੍ਰਾਣਾ ਬਹਾਲ ਹੋਵੇ ਤੇ ਦਰਿਆ ਉਥੋਂ ਦੀ ਲੰਘੇ ਇਹਦੇ ਲਈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਬਾਕੀ ਦੇਖੋ ਕੁਦਰਤ ਦੇ ਅੱਗੇ ਜ਼ੋਰ ਕੋਈ ਨਹੀਂ ਕਿਸੇ ਦਾ ਜੋ ਕੁਦਰਤ ਨੇ ਕੀਤਾ ਇਹ ਅੱਜ ਤੱਕ ਦੇ ਕਿਦੇ ਇਤਿਹਾਸ ਦੇ ਵਿੱਚ ਨਹੀਂ ਹੋਇਆ ਤੀ ਪੰਜਾਬ ਦੇ ਇਤਿਹਾਸ ਚ ਖਾਸ ਤੌਰ ਤੇ ਐਡੀ ਵੱਡੀ ਬਰਬਾਦੀ ਨਹੀਂ ਕਦੇ ਹੋਈ ਸੀ ਜਿਹੜੀ ਹੁਣ ਹੋਈ ਹੈ ਪਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਖੁਦ ਥਾਂ ਥਾਂ ਗਏ ਨੇ ਤੇ ਸਾਰੇ ਮੰਤਰੀਆਂ ਦੀਆਂ ਡਿਊਟੀਆਂ ਲਾਈਆਂ ਨੇ ਐਮਐਲਏ ਨੇ ਸਾਰਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਸੋ ਸਾਡੀ ਪਾਰਟੀ ਦੇ ਹਰ ਵਰਕਰ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਬਲਾਕ ਪ੍ਰਧਾਨ ਤੱਕ ਉਹ ਲੱਗੇ ਹੋਏ ਆ ਤੇ ਸਾਡੇ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ ਇੱਥੇ ਖੜੇ ਆ ਸੋ ਸਾਰੇ ਅਧਿਕਾਰੀਆਂ ਦੀਆਂ ਡਿਊਟੀਆਂ ਪੂਰੇ ਪੰਜਾਬ ਦੇ ਵਿੱਚ 24 ਘੰਟੇ ਡਿਊਟੀ ਹੈ ਕੋਈ ਛੁੱਟੀ ਦੇ ਨਹੀਂ ਜਾ ਰਿਹਾ ਕਿਤੇ ਨਹੀਂ ਕੋਈ ਜਾ ਰਿਹਾ ਤੇ ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹ ਪੂਰੇ ਤੌਰ ਤੇ ਲੋਕਾਂ ਦੇ ਨਾਲ ਲੱਗਿਆ ਹੋਇਆ ਹੈ ਤੇ ਕੁਦਰਤ ਦੀ ਮਾਰ ਕਰਕੇ ਕੁਝ ਹੋ ਰਿਹਾ ਪਰ ਅਸੀਂ ਲੋਕਾਂ ਨੂੰ ਇਹ ਯਕੀਨ ਦਿਵਾਇਆ ਲੋਕਾਂ ਨੂੰ ਵਿਸ਼ਵਾਸ ਵੀ ਹੋਇਆ ਇਸ ਗੱਲ ਦਾ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਖੜੀ ਹੈ ਲੋਕਾਂ ਦੇ ਹਰ ਜੋ ਨੁਕਸਾਨ ਹੋਇਆ ਉਹਦੇ ਮੁਆਵਜ਼ੇ ਦੀ ਵੀ ਗੱਲ ਕੀਤੀ ਐ ਬੇਸ਼ੱਕ ਕੇਂਦਰ ਸਰਕਾਰ ਤਾਂ ਇਸ ਤੋਂ ਪੂਰਾ ਸਾਥ ਨਹੀਂ ਦਿੱਤਾ ਜਿਹੜਾ ਅੱਜ ਦੇਣਾ ਬੰਦ ਆ ਸੀ ਕਿਉਂਕਿ ਪੰਜਾਬ ਦੀ ਕਿਸਾਨੀ ਨੂੰ ਤਾਂ ਪਹਿਲੀ ਵਾਰੀ ਜ਼ਰੂਰਤ ਪਈ ਐ ਪੰਜਾਬ ਦੀ ਉਹ ਕਿਸਾਨੀ ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ ਸੀ ਤੇ ਅਸੀਂ ਗਵਾ ਲਿਆ ਸਾਰਾ ਕੁਝ ਧਰਤੀ ਹੇਠਲੇ ਪਾਣੀ ਗਵਾਲੇ ਅਸੀਂ ਜ਼ਮੀਨਾਂ ਦੀ ਉਪਜਾਊ ਸ਼ਕਤੀ ਗਵਾਲੀ ਤੇ ਆਜ਼ਾਦੀ ਵੇਲੇ ਵੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਸਾਡੀਆਂ ਆਜ਼ਾਦੀ ਤੋਂ ਬਾਅਦ ਦੇਸ਼ ਦਾ ਢਿੱਡ ਭਰਨ ਪਿੱਛੇ ਸਾਨੂੰ ਸਾਰਾ ਕੁਝ ਪੰਜਾਬ ਦਾ ਗੁਆ ਲਿਆ ਪਰ ਪੂਰੇ ਦੇਸ਼ ਨੂੰ ਪੈਰਾਂ ਸਿਰ ਕੀਤਾ ਨਹੀਂ ਤੇ ਸਾਡੇ ਪ੍ਰਧਾਨ ਮੰਤਰੀ ਦੂਜੇ ਦੇਸ਼ਾਂ ਤੋਂ ਅਨਾਜ ਦਾ ਰਾਮਗਦੇ ਫਿਰਦੇ ਸੀ ਇਹ ਕਮੀ ਪੰਜਾਬ ਨੇ ਪੂਰੀ ਕੀਤੀ ਪਰ ਸਾਨੂੰ ਦੁੱਖ ਹੈ ਇਸ ਚੀਜ਼ ਦਾ ਕਿ ਉਹ ਪੰਜਾਬ ਜਿਨੇ ਹਰ ਸਮੇਂ ਲੜਾਈ ਲੜਿਆ ਸੰਧੂਰ ਆਪਰੇਸ਼ਨ ਹੋਇਆ ਡਰੋਨ ਸਾਡੇ ਗਿਰਦੇ ਰਹੇ ਵੀ ਉਸ ਪੰਜਾਬ ਨੂੰ ਪਹਿਲੀ ਦਫਾ ਲੋੜ ਪਈ ਦੀ ਉਸ ਕਿਸਾਨੀ ਨੂੰ ਪਹਿਲੀ ਦਫਾ ਲੋੜ ਪਈ ਦੀ ਕਿ ਸਾਡੀ ਕੋਈ ਮਦਦ ਕੀਤੀ ਜਾਵੇ ਸੁੱਚ ਬਣਦਾ ਇਹ ਸੀ ਕਿ ਜਿਹੜੀ ਐਡੇ ਵੱਡੇ ਸੂਬੇ ਦੀਆਂ ਕੁਰਬਾਨੀਆਂ ਨੇ ਤੇ ਦਿਲ ਖੋਲ ਕੇ ਗੱਲ ਕੀਤੀ ਜਾਂਦੀ ਵੀ ਅਸੀਂ ਹਰ ਤਰ੍ਹਾਂ ਦਾ ਸਾਥ ਦੇਵਾਂਗੇ ਪਰ ਉਹ ਗੱਲ ਕੀਤੀ ਨਹੀਂ ਗਈ ਸਾਨੂੰ ਇਸ ਚੀ ਦਾ ਦੁੱਖ ਵੀ ਆ ਪਰ ਅਸੀਂ ਲੋਕਾਂ ਦੇ ਨਾਲ ਖੜੇ ਆ ਤੇ ਪੂਰੀ ਤਰ੍ਹਾਂ ਜੋ ਪੰਜਾਬ ਸਰਕਾਰ ਕਰ ਸਕਦੀ ਹੈ ਕਰਕੇ ਦੇਗੀ